ਲਓ ਵੀ ਨਜ਼ਾਰਾ ਦੇਖੋ ਮਿੱਤਰੋ, ਚੱਲੀ ਜਾਂਦਾ ਝੱਟਾ। purana Punjab ਦਿਖਾਈ ਜਾਂਦੇ ਆ ਤੁਹਾਨੂੰ ਮਿੱਤਰੋ ਅੱਜ। purana Punjab ਹੈ ਵੀ ਇਹ ਪੰਜਾਬ ਹੀ, ਪਰ ਪੰਜਾਬ ਦਾ ਪਿੰਡ ਵੀ ਤੁਹਾਨੂੰ ਦੱਸਾਂਗੇ ਕਿਹੜਾ ਹੈ। ਪਹਿਲਾਂ ਬਾਈ ਜੀ ਤੁਸੀਂ ਚੈੱਕ ਕਰੋ ਕਿੰਨੀ ਸੋਹਣੀ ਲੋਕੇਸ਼ਨ ਆ, ਕਿੰਨਾ ਸੋਹਣਾ ਵਿਊ ਹੈ ਇੱਧਰ। ਲਓ ਜੀ ਮਿੱਤਰੋ, ਇੱਧਰੋਂ ਆਈ ਜਾਂਦਾ ਨਹਿਰ ਦਾ ਪਾਣੀ ਤੇ ਵਾਰੀ ਚੱਲੀ ਜਾਂਦੀ ਹੈ ਮਿੱਤਰ ਪਿਆਰਿਆਂ ਦੀ। ਆ ਇੱਧਰ ਖੜੀ ਹੈ ਕਣਕ ਬਈ, ਤੇ ਆਹ ਵੇਖੋ ਇੱਧਰ ਝੱਟਾ ਚੱਲੀ ਜਾਂਦਾ ਹੈ। ਆਉਂਦਾ ਫਿਰ ਨਜ਼ਾਰਾ ਮਿੱਤਰੋ ਪੁਰਾਣੇ ਪੰਜਾਬ ਦਾ। ਕਰੋ ਵੀ ਚੈੱਕ ਮਿੱਤਰੋ। swaraj 735 ਜੁੜਿਆ ਖੜਾ ਤੇ ਆਹ ਘੁੰਮੀ ਜਾਂਦਾ ਮਿੱਤਰੋ ਇੱਧਰ ਕੱਲਾ ਟਾਇਰ ਆ, ਜੈਕ ਵਗੈਰਾ ਲਾ ਕੇ। ਤੇ ਲਓ ਵੀ ਮਿੱਤਰੋ ਕਰੋ ਜੀ। ਆਹ ਨਜ਼ਾਰਾ ਮਿੱਤਰੋ ਕਿੱਥੇ ਲੱਭਣਾ ਹੈ, ਵਾਕਿਆ ਚ ਹੀ ਮਿੱਤਰੋ ਨਜ਼ਾਰਾ ਹੀ ਵੱਖਰਾ ਹੈ। ਬਹੁਤ ਸਮੇਂ ਬਾਅਦ ਯਾਦ ਇੱਕ ਤਾਜ਼ੀ ਹੋਈ ਹੈ ਮਿੱਤਰੋ। ਅੱਜ ਤੋਂ ਬਹੁਤ ਛੋਟੇ ਹੁੰਦੇ ਸੀ ਜਦੋਂ ਮਿੱਤਰੋ ਆਹ ਚੀਜ਼ ਦੇਖੀ ਸੀ ਆਪਾਂ, ਛੋਟੇ ਹੁੰਦੇ ਆਹ ਚੀਜ਼ ਦੇਖੀ ਸੀ, ਥੋੜੀ ਥੋੜੀ ਯਾਦ ਆਉਂਦੀ ਹੈ। ਅੱਜ ਬਚਪਨ ਯਾਦ ਆ ਗਿਆ ਛੋਟੇ ਹੁੰਦਿਆਂ ਦਾ ਵੀ ਆਹ ਚੀਜ਼ ਆਪਾਂ ਛੋਟੇ ਹੁੰਦਿਆਂ ਦੇਖਦੇ ਹੁੰਦੇ ਸੀ ਤੇ ਉਹੀ ਬਈ ਅੱਜ ਲੱਗੀ ਪਈ ਹੈ ਸਾਹਮਣੇ। ਤੇ ਮੈਨੂੰ ਨਹੀਂ ਲੱਗਦਾ ਵੀ ਹੋਰ ਇਹ ਪੰਜਾਬ ਦੇ ਵਿੱਚ ਆਮ ਹੀ ਹਰਿਆਣੇ ਦੇ ਜਾਂ ਕਿਤੇ ਵੀ ਏਰੀਏ ਦੇ ਵਿੱਚ ਇਹ ਝੱਟਾ ਮਿਲਣਾ ਹੈ। ਤਾਂ ਤੁਸੀਂ ਬਈ ਜ਼ਰੂਰ ਦੱਸੋ ਵੀ ਇਹਨੂੰ ਕਹਿੰਦੇ ਵੀ ਕੀ ਆ, ਤੇ ਇਹ ਮਿਲਣਾ ਵੀ ਨਹੀਂ ਬਈ ਕਿਤੇ ਹੋਰ। ਕਿੱਥੇ ਕਿੱਥੇ ਚੱਲਦੇ ਮਿੱਤਰੋ ਵਾਧੂ। ਤਾਂ ਆ ਜਾਂਦਾ ਬਈ ਪਾਣੀ, ਉਹ ਉਧਰ ਵੀਰ ਵਰਗੇ ਪਾਣੀ ਲਾਈ ਜਾਂਦੇ ਕਿਸਾਨ ਵੀਰ ਹੋਰੇ ਉਹ ਉਧਰ। ਤਾਂ ਲਓ ਵੀ ਮਿੱਤਰੋ ਕਰ ਸਕਦੇ ਹੋ ਚੈੱਕ। ਪਲਟਾ ਦੇ ਦੇ ਕੇ ਮਿੱਤਰੋ ਉਹਦੇ ਇੱਧਰ ਕੱਢੀ ਤੁਰਿਆ ਆਉਂਦਾ, ਇਧਰੋਂ ਵੀ ਜੀ ਐਂ ਲੱਗ ਜਾਂਦਾ। ਬਹੁਤ ਸੋਹਣਾ ਸਿਸਟਮ ਹੈ ਮਿੱਤਰੋ ਵਾਕਿਆ ਜੀ। ਅੱਜ ਪੁਰਾਣਾ ਬਚਪਨ ਯਾਦ ਕਰਾਤਾ ਦੋਸਤੋ, ਬਚਪਨ। ਇੱਧਰ ਸ਼ਾਫਟ ਪਾਈ ਹੋਈ ਹੈ, ਵਿੱਚ ਇਹਦੇ ਕਿੱਲ ਪਾਇਆ ਹੋਇਆ ਹੈ। ਪਹਿਲਾਂ ਟਾਇਰ ਦੇ ਜੁਗਾੜ ਲਾਇਆ, ਫਿਰ ਬਈ ਕਿੱਲ ਪਾਇਆ, ਸ਼ਾਫਟ ਪਾਈ ਆ, ਉਸ ਤੋਂ ਬਾਅਦ ਬਈ ਉਧਰ ਕ੍ਰੋਸ ਪਾ ਕੇ ਤੇ ਆ ਚੱਲਦਾ ਕਰਤਾ ਜੁਗਾੜ। ਤਾਂ ਟਾਇਰ ਘੁੰਮੀ ਜਾਂਦਾ, ਟਰੈਕਟਰ ਸਟਾਰਟ ਹੈ। ਮੈਨੂੰ ਲੱਗਦਾ ਮਿੱਤਰੋ ਇਹਦੇ ਨਾਲ ਵੀ ਤੇਲ ਦੇ ਖਰਚੇ ਦਾ ਫਰਕ ਪੈਂਦਾ, ਜਿਵੇਂ ਅੱਜ ਕੱਲ੍ਹ PTO ਤੇ ਜੁੜਦੇ ਆ, ਨਾਲੇ ਆਪਦਾ ਵਿਰਸਾ ਸਾਂਭੀ ਬੈਠੇ ਆ, ਨਾਲੇ ਇਹਦੀ ਕੋਈ ਮੈਨੂੰ ਨਹੀਂ ਲੱਗਦਾ ਵੀ ਕੋਈ ਬਾਹਲੀ ਟੁੱਟ ਭੱਜ ਹੋਣੀ ਹੈ, ਕੋਈ ਗਲਣ ਸੜਨ, ਮੈਨੂੰ ਲੱਗਦਾ ਕੋਈ ਮਾੜੀ ਮੋਟੀ ਪੱਤੀ ਜਾਂ ਕੋਈ ਇੱਕ ਅੱਧੀ ਪਲੇਟ ਹੋ ਸਕਦੀ ਹੈ, ਜ਼ਿਆਦਾ ਨਹੀਂ ਹੋਣੀ। ਤਾਂ ਪਾਣੀ ਵੀ ਚੰਗਾ ਹੈ, ਮਾੜਾ ਹੈ ਨਹੀਂ, ਨਹਿਰ ਦਾ ਪਾਣੀ ਚੰਗਾ, ਮੋਗੇ ਦਾ ਪਾਣੀ ਚੰਗਾ ਹੀ ਹੈ ਮਿੱਤਰੋ। ਦੇਖੋ ਜੀ, ਕਰੋ ਚੈੱਕ। ਸੋਚਿਆ ਤੁਹਾਡੇ ਲਈ ਰੋਕ ਕੇ ਸਪੈਸ਼ਲ ਜਾਂਦੇ ਸੀ ਅੱਜ ਕਿਸੇ ਲੋਕੇਸ਼ਨ ਤੇ, ਤੇ ਸੋਚਿਆ ਵੀ ਤੁਹਾਡੇ ਲਈ ਰੋਕ ਕੇ ਅੱਜ ਚੀਜ਼ ਆਹ ਜ਼ਰੂਰ ਵਿਖਾਈਏ ਪੁਰਾਣੇ ਪੰਜਾਬ ਦੀ, ਵਾਕਿਆ ਚੀਜ਼ ਮਿੱਤਰੋ ਨਜ਼ਾਰਾ ਦੇਖੋ। ਠੀਕ ਹੈ ਜੀ, ਦੱਸਿਓ ਮਿੱਤਰੋ ਕਮੈਂਟ ਕਰਕੇ ਕਿਹਨੇ ਕਿਹਨੇ ਦੇਖਿਆ ਬਈ ਇਹ ਸਿਸਟਮ, ਕਿਹਨੇ ਕਿਹਨੇ ਨਹੀਂ ਬਈ। ਉਹ ਬੈਠਾ ਕਿਸਾਨ ਭਰਾ।